ਮੈਨੂੰ ਵਧੀਆ ਲੱਗਦਾ ਇਦਾਂ, ਠੀਕ ਹੈ। ਤੇ ਬਾਕੀ ਕਿਸੇ ਵਰਗਾ ਕਿਉਂ ਬਣਨਾ ਹੈ? ਤੁਸੀਂ ਜਿਹੋ ਜਿਹੇ ਹੈਗੇ ਹੋ, ਤੁਸੀਂ ਮੇਰੇ ਖਿਆਲ 'ਚ ਉਹੋ ਜਿਹੇ ਹੀ ਰਹੋ, ਹਨਾ। ਮੈਨੂੰ ਬਹੁਤ ਲੋਕ ਐਂ ਕਹਿੰਦੇ ਹੁੰਦੇ ਆ ਵੀ ਆਏ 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 ਜੇ ਬਣ ਕੇ, ਆਏ ਜੇ ਬਣ ਕੇ। ਮੈਂ ਕਿਹਾ ਕਾਹਦੇ ਵਾਸਤੇ, ਮੈਨੂੰ ਦੱਸ ਤਾਂ ਸਹੀ ਨਾ ਵੀ ਕੀ। ਹੁਣ ਕਈਆਂ ਦੇ ਜਿਵੇਂ ਇੱਕ ਵਾਰੀ ਮੇਰੇ ਯਾਦ ਹੈ, ਕਿਸੇ ਅਸੀਂ ਉਹ ਲੈਂਟਰ ਪਾਉਂਦੇ ਸੀ ਘਰੇ, ਉੱਥੇ ਕੁਟੀਆ ਦੀ ਗੱਲ ਹੀ ਹੈ, ਤੇ ਕਿਸੇ ਦੇ ਵਿਆਹ ਤੇ ਜਾਣਾ ਸੀ ਮੈਂ ਸ਼ਾਮ ਨੂੰ। ਤਾਂ ਹੁਣ ਸਾਰਾ ਦਿਨ ਬੱਜਰੀ ਵਾਲੇ ਮਸਾਲੇ ਵਾਲੇ ਬੱਠਲ ਚੱਕ ਚੱਕ ਕੇ ਨਾ ਇੱਥੋਂ ਆ ਛਿੱਲਿਆ ਗਿਆ ਸਾਰਾ ਲੈਂਟਰ ਪਾਉਂਦੇ ਪਾਉਂਦੇ, ਤੇ ਉਵੇਂ ਮੈਂ ਚੱਪਲਾਂ ਪਾ ਕੇ ਤੇ ਮੈਂ ਨਹਾ ਕੇ ਵੀ ਨਾ ਗਿਆ। ਹੁਣ ਉਹ ਬਜਰੀ ਸੀਮੈਂਟ ਉਹ ਵੀ ਸਾਰਾ ਇੱਥੇ ਨੌਹਾਂ ਨੂਹਾਂ 'ਚ ਫਸਿਆ ਪਿਆ, ਤੇ ਮੈਂ ਤਾਂ ਉਵੇਂ ਹੀ ਜਾ ਵੜਿਆ। ਤੇ ਰਾਹ 'ਚ ਮੈਨੂੰ ਮੇਰੇ ਨਾਲ ਦੇ ਕੋਈ ਕਹਿੰਦੇ, ਬਾਈ ਯਾਰ ਚੰਗਾ ਲੱਗਦਾ ਇਹ ਕਿਸੇ ਦੇ ਉੱਥੇ ਤਾਂ ਸਾਰੇ ਪੈਂਟ ਕੋਟ ਵਾਲੇ। ਤੁਸੀਂ ਯਕੀਨ ਕਰੋ, ਸਾਰਾ ਵਿਆਹ ਗੇਟ 'ਚ ਖੜਾ ਸੀ ਤੇ ਉਹ ਐਂ ਖੜੇ ਸੀ
ਜੀ।
ਹਨਾ। ਸੋ ਇਹ ਕੱਪੜੇ ਲੀੜੇ ਠੀਕ ਹੈ, ਬਹੁਤ ਸੋਹਣੀ ਗੱਲ ਹੈ, ਕੋਈ ਇਹ ਮਾੜੀ ਗੱਲ ਥੋੜ੍ਹੀ ਵੀ ਜੱਚ ਕੇ ਰਹਿਣਾ ਤੇ ਟੌਰ ਜੀ ਕੱਢ ਕੇ ਰਹਿਣਾ, ਬਹੁਤ ਸੋਹਣੀ ਗੱਲ ਹੈ। ਦੁਨੀਆ ਸਬਰ ਦੀ ਹੈ, ਸਬਰਨਾ ਚਾਹੀਦਾ ਹੈ। ਸ਼ਿੰਗਾਰ ਵੀ ਇੱਕ ਮੇਰੇ ਖਿਆਲ 'ਚ ਇੱਕ ਜ਼ਿੰਦਗੀ ਦਾ ਖਾਸ ਅੰਗ ਹੈ। ਪਰ ਹੁਣ ਜਿਹੋ ਜਿਹਾ ਮੈਂ ਹੈਗਾ, ਮੈਂ ਹੁਣ ਕਿਸੇ ਨੂੰ ਦੇਖ ਕੇ ਐਵੇਂ ਆਪਦੇ ਕੱਪੜਿਆਂ ਨੂੰ ਅੱਗ ਲਾਈ ਫਿਰਾਂ ਵੀ ਨਹੀਂ ਮੈਂ ਉਹਦੇ ਵਰਗਾ ਬਣਨਾ, ਮੈਨੂੰ ਲੱਗਦਾ ਇਹ ਪ੍ਰਾਪਤੀ ਨਹੀਂ ਤੁਹਾਡੀ। ਤੁਹਾਡਾ ਕਿਰਦਾਰ ਦਿਸੇ ਬਸ, ਹਨਾ। ਕੱਪੜੇ ਥੋੜ੍ਹੇ ਬਹੁਤੇ ਜੇ ਇੱਧਰ ਉੱਧਰ ਦੇ ਹੀ ਪਾ ਲਓਗੇ ਤਾਂ ਕੋਈ ਚੱਕਰ ਨਹੀਂ, ਪਰ ਜੇ ਤੁਸੀਂ ਕੋਈ ਵੈਸਟਰਨ ਕੱਪੜੇ ਪਾ ਲਏ, ਇਹਦਾ ਮਤਲਬ ਇਹ ਵੀ ਨਹੀਂ ਵੀ ਤੁਸੀਂ ਕੋਈ ਅਪਰਾਧ ਕਰਤਾ। ਨਹੀਂ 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 ਨਹੀਂ, ਪਾਓ ਜਿਸ ਤਰ੍ਹਾਂ ਚਿੱਤ ਕਰਦਾ ਪਾਓ। ਪਰ ਰੌਲਾ ਇਹ ਹੈ ਕਿ ਇਕੱਲੀ ਕੱਪੜਿਆਂ ਦੀ ਚਕਾਚੌਂਧ 'ਚ, ਹੋਰ ਚਕਾਚੌਂਧ 'ਚ ਆਪਦਾ ਕਿਰਦਾਰ ਨਾ ਭੁੱਲ ਜੇ। ਇਹ ਤੁਹਾਡਾ ਐਨ ਸ਼ੇਰ ਵਰਗਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਬੈਠੋ ਤਾਂ ਲੱਗੇ ਵੀ ਬੰਦਾ ਬੈਠਾ ਹੈ, ਮੈਨੂੰ ਵਧੀਆ ਲੱਗਦਾ ਇਦਾਂ, ਠੀਕ ਹੈ। ਤੇ ਬਾਕੀ ਕਿਸੇ ਵਰਗਾ ਕਿਉਂ ਬਣਨਾ ਹੈ? ਤੁਸੀਂ ਜਿਹੋ ਜਿਹੇ ਹੈਗੇ ਹੋ, ਤੁਸੀਂ ਮੇਰੇ ਖਿਆਲ 'ਚ ਉਹੋ ਜਿਹੇ ਹੀ ਰਹੋ, ਹਨਾ। ਮੈਨੂੰ ਬਹੁਤ ਲੋਕ ਐਂ ਕਹਿੰਦੇ ਹੁੰਦੇ ਆ ਵੀ ਆਏ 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 ਜੇ ਬਣ ਕੇ, ਆਏ ਜੇ ਬਣ ਕੇ। ਮੈਂ ਕਿਹਾ ਕਾਹਦੇ ਵਾਸਤੇ, ਮੈਨੂੰ ਦੱਸ ਤਾਂ ਸਹੀ ਨਾ ਵੀ ਕੀ। ਹੁਣ ਕਈਆਂ ਦੇ ਜਿਵੇਂ ਇੱਕ ਵਾਰੀ ਮੇਰੇ ਯਾਦ ਹੈ, ਕਿਸੇ ਅਸੀਂ ਉਹ ਲੈਂਟਰ ਪਾਉਂਦੇ ਸੀ ਘਰੇ, ਉੱਥੇ ਕੁਟੀਆ ਦੀ ਗੱਲ ਹੀ ਹੈ, ਤੇ ਕਿਸੇ ਦੇ ਵਿਆਹ ਤੇ ਜਾਣਾ ਸੀ ਮੈਂ ਸ਼ਾਮ ਨੂੰ। ਤਾਂ ਹੁਣ ਸਾਰਾ ਦਿਨ ਬੱਜਰੀ ਵਾਲੇ ਮਸਾਲੇ ਵਾਲੇ ਬੱਠਲ ਚੱਕ ਚੱਕ ਕੇ ਨਾ ਇੱਥੋਂ ਆ ਛਿੱਲਿਆ ਗਿਆ ਸਾਰਾ ਲੈਂਟਰ ਪਾਉਂਦੇ ਪਾਉਂਦੇ, ਤੇ ਉਵੇਂ ਮੈਂ ਚੱਪਲਾਂ ਪਾ ਕੇ ਤੇ ਮੈਂ ਨਹਾ ਕੇ ਵੀ ਨਾ ਗਿਆ। ਹੁਣ ਉਹ ਬਜਰੀ ਸੀਮੈਂਟ ਉਹ ਵੀ ਸਾਰਾ ਇੱਥੇ ਨੌਹਾਂ ਨੂਹਾਂ 'ਚ ਫਸਿਆ ਪਿਆ, ਤੇ ਮੈਂ ਤਾਂ ਉਵੇਂ ਹੀ ਜਾ ਵੜਿਆ। ਤੇ ਰਾਹ 'ਚ ਮੈਨੂੰ ਮੇਰੇ ਨਾਲ ਦੇ ਕੋਈ ਕਹਿੰਦੇ, ਬਾਈ ਯਾਰ ਚੰਗਾ ਲੱਗਦਾ ਇਹ ਕਿਸੇ ਦੇ ਉੱਥੇ ਤਾਂ ਸਾਰੇ ਪੈਂਟ ਕੋਟ ਵਾਲੇ। ਤੁਸੀਂ ਯਕੀਨ ਕਰੋ, ਸਾਰਾ ਵਿਆਹ ਗੇਟ 'ਚ ਖੜਾ ਸੀ ਤੇ ਉਹ ਐਂ ਖੜੇ ਸੀ
ਜੀ,
ਹਨਾ। ਸੋ ਇਹ ਕੱਪੜੇ ਲੀੜੇ ਠੀਕ ਹੈ, ਬਹੁਤ ਸੋਹਣੀ ਗੱਲ ਹੈ, ਕੋਈ ਇਹ ਮਾੜੀ ਗੱਲ ਥੋੜ੍ਹੀ ਵੀ ਜੱਚ ਕੇ ਰਹਿਣਾ ਤੇ ਟੌਰ ਜੀ ਕੱਢ ਕੇ ਰਹਿਣਾ, ਬਹੁਤ ਸੋਹਣੀ ਗੱਲ ਹੈ। ਦੁਨੀਆ ਸਬਰ ਦੀ ਹੈ, ਸਬਰਨਾ ਚਾਹੀਦਾ ਹੈ। ਸ਼ਿੰਗਾਰ ਵੀ ਇੱਕ ਮੇਰੇ ਖਿਆਲ 'ਚ ਇੱਕ ਜ਼ਿੰਦਗੀ ਦਾ ਖਾਸ ਅੰਗ ਹੈ। ਪਰ ਹੁਣ ਜਿਹੋ ਜਿਹਾ ਮੈਂ ਹੈਗਾ, ਮੈਂ ਹੁਣ ਕਿਸੇ ਨੂੰ ਦੇਖ ਕੇ ਐਵੇਂ ਆਪਦੇ ਕੱਪੜਿਆਂ ਨੂੰ ਅੱਗ ਲਾਈ ਫਿਰਾਂ ਵੀ ਨਹੀਂ ਮੈਂ ਉਹਦੇ ਵਰਗਾ ਬਣਨਾ, ਮੈਨੂੰ ਲੱਗਦਾ ਇਹ ਪ੍ਰਾਪਤੀ ਨਹੀਂ ਤੁਹਾਡੀ। ਤੁਹਾਡਾ ਕਿਰਦਾਰ ਦਿਸੇ ਬਸ, ਹਨਾ। ਕੱਪੜੇ ਥੋੜ੍ਹੇ ਬਹੁਤੇ ਜੇ ਇੱਧਰ ਉੱਧਰ ਦੇ ਹੀ ਪਾ ਲਓਗੇ ਤਾਂ ਕੋਈ ਚੱਕਰ ਨਹੀਂ, ਪਰ ਜੇ ਤੁਸੀਂ ਕੋਈ ਵੈਸਟਰਨ ਕੱਪੜੇ ਪਾ ਲਏ, ਇਹਦਾ ਮਤਲਬ ਇਹ ਵੀ ਨਹੀਂ ਵੀ ਤੁਸੀਂ ਕੋਈ ਅਪਰਾਧ ਕਰਤਾ। ਨਹੀਂ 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 ਨਹੀਂ, ਪਾਓ ਜਿਸ ਤਰ੍ਹਾਂ ਚਿੱਤ ਕਰਦਾ ਪਾਓ। ਪਰ ਰੌਲਾ ਇਹ ਹੈ ਕਿ ਇਕੱਲੀ ਕੱਪੜਿਆਂ ਦੀ ਚਕਾਚੌਂਧ 'ਚ, ਹੋਰ ਚਕਾਚੌਂਧ 'ਚ ਆਪਦਾ ਕਿਰਦਾਰ ਨਾ ਭੁੱਲ ਜੇ। ਇਹ ਤੁਹਾਡਾ ਐਨ ਸ਼ੇਰ ਵਰਗਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਬੈਠੋ ਤਾਂ ਲੱਗੇ ਵੀ ਬੰਦਾ ਬੈਠਾ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।